ਦੇਖੋ ਜੀ, ਫਰਜ਼ ਕਰੋ ਕਿ ਤੁਸੀਂ ਸਫਲ ਹੋ ਗਏ ਹੋ, ਫਰਜ਼ ਕਰੋ ਤੁਹਾਨੂੰ ਮਾਣ ਵੀ ਬਹੁਤ ਲੋਕਾਂ ਨੇ ਬਖਸ਼ਿਆ ਹੈ, ਫਰਜ਼ ਕਰੋ ਤੁਹਾਡੀ ਤੂਤੀ ਬੋਲਦੀ ਹੈ, ਫਰਜ਼ ਕਰੋ ਤੁਹਾਡੀ ਬੱਲੇ ਬੱਲੇ ਹੋ ਰਹੀ ਹੈ, ਫਿਰ ਤੁਸੀਂ ਆਕਾਸ਼ਾਂ ਵਿੱਚ ਉੱਚੀਆਂ ਉੱਚੀਆਂ ਉਡਾਰੀਆਂ ਮਾਰ ਰਹੇ ਹੋ। ਫਿਰ ਫਰਜ਼ ਕਰੋ ਕਿ ਜਿਹੜੀਆਂ ਨਾ ਸਰਕਮਸਟੈਂਸਸ ਉਹ ਚੇਂਜ ਹੋ ਜਾਂਦੀਆਂ, ਹਾਲਾਤ ਚੇਂਜ ਹੋ ਜਾਂਦੇ ਆ, ਕੋਈ ਇਨਸਾਨ, ਕੋਈ ਹਾਲਾਤ ਤੁਹਾਡੇ ਖੰਭਾਂ ਨੂੰ ਕੱਟ ਦਿੰਦਾ ਹੈ ਤੇ ਤੁਸੀਂ ਇੱਕਦਮ ਧਰਤੀ ਤੇ ਕ੍ਰੈਸ਼ ਹੋ ਜਾਂਦੇ ਹੋ, ਡਿੱਗ ਪੈਂਦੇ ਹੋ। ਦੋ ਤਰ੍ਹਾਂ ਦੇ ਇਨਸਾਨ ਹੁੰਦੇ ਦੁਨੀਆ ਤੇ। ਇੱਕ ਤਾਂ ਉਹ ਹੁੰਦਾ ਨਾ ਜਦੋਂ ਉਹ ਥੱਲੇ ਡਿੱਗ ਪੈਂਦਾ, ਜਦੋਂ ਉਹਦੇ ਖੰਭ ਕੱਟ ਹੋ ਜਾਂਦੇ ਆ, ਥੱਲੇ ਡਿੱਗ ਪੈਂਦਾ ਆ, ਉਹ ਬਸ ਰੋਂਦਾ ਕੁਰਲਾਉਂਦਾ ਰਹਿੰਦਾ ਹੈ ਤੇ ਮੁੜ ਕੇ ਉੱਠਣਾ ਚਾਹੁੰਦਾ ਹੀ ਨਹੀਂ ਤੇ ਨਾ ਹੀ ਉਹ ਮੁੜ ਕੇ ਮੁੜ ਕੇ ਕਦੇ ਉੱਠਦਾ ਆ। ਇੱਕ ਉਹ ਹੁੰਦਾ ਜਿਹੜਾ ਆਪਣੇ ਕੱਪੜੇ ਨੂੰ ਝਾੜਦਾ ਤੇ ਅੱਗੇ ਵਧਣ ਦੀ ਹਰ ਇੱਕ ਕੋਸ਼ਿਸ਼ ਕਰਦਾ, ਉਹ ਤਰੀਕੇ ਲੱਭਦਾ ਨਵੇਂ-ਨਵੇਂ ਵੀ ਕਿਸ ਤਰ੍ਹਾਂ ਉਹਨੇ ਸਫਲ ਹੋਣਾ ਹੈ ਤੇ ਅੱਗੇ ਵੱਧਦਾ ਰਹਿੰਦਾ, ਅੱਗੇ ਵੱਧਦਾ ਰਹਿੰਦਾ, ਆਪਣੇ ਜਿਹੜੇ ਖੰਭ ਆ ਮਜ਼ਬੂਤ ਕਰਦਾ ਜਾਂਦਾ, ਕਰਦਾ ਜਾਂਦਾ। ਇੰਨਾ ਉਹ ਆਪਣੇ ਖੰਭਾਂ ਨੂੰ ਨਾ ਮਜ਼ਬੂਤ ਕਰ ਲੈਂਦਾ ਕਿ ਮੁੜ ਕੇ ਕੋਈ ਸਰਕਮਸਟੈਂਸ, ਕੋਈ ਬੰਦਾ, ਕੋਈ ਇਨਸਾਨ, ਕੋਈ ਵਿਅਕਤੀ ਉਹਦੇ ਖੰਭਾਂ ਨੂੰ ਨਹੀਂ ਕੱਟ ਸਕਦਾ।